ਦੋਸਤੋ, ਕੀ ਹਾਲ ਚਾਲ ਨੇ? ਸਾਡੇ ਪਈ ਜੀ ਬਹੁਤ ਧੁੰਦ ਤੇ ਇੱਧਰ ਮੈਂ ਮੁਰਗਿਆਂ ਨੂੰ ਦਾਣਾ ਪਾਇਆ, ਡੱਬੇ ਮੈਂ ਭਰਤੇ ਆ ਤੇ ਮੁਰਗੇ ਇਹ ਪਾਸਾ ਜੇ ਸਾਰਾ ਹੀ ਖਾਲੀ ਆ, ਮੁਰਗੇ ਸਾਰੇ ਦੂਜੇ ਪਾਸੇ ਲੱਗੇ ਖਾਣ। ਦੇਖੋ ਕਿਵੇਂ ਲੱਗੇ ਸਪੀਡ ਨਾਲ ਖਾਣ, ਇੱਕ ਦੂਜੇ ਨੂੰ ਧੱਕੇ ਮਾਰੀ ਜਾਂਦੇ ਆ। ਆਹ ਦੇਖੋ ਇੱਥੇ ਵੀ, ਇੱਧਰ। ਅੱਜ 20ਵਾਂ ਦਿਨ ਲੱਗ ਗਿਆ ਸ਼ਾਇਦ ਇਹਨਾਂ ਨੂੰ, 20ਵਾਂ ਦਿਨ, ਅੱਜ 20ਵਾਂ ਦਿਨ ਲੱਗ ਚੁੱਕਾ ਇਹਨਾਂ ਨੂੰ। ਅੱਜ 20ਵਾਂ ਦਿਨ ਲੱਗਿਆ ਇਹਨਾਂ ਨੂੰ। ਦੇਖੋ ਕਿਵੇਂ ਕਿੱਲੋ ਕਿੱਲੋ ਦੇ ਹੋ ਹੀ ਗਏ ਲੱਗਦੇ। ਅੱਧੇ ਨੁੱਕਰਾਂ ਤੇ ਲੱਗੇ ਆ ਤੇ ਅੱਧੇ ਦਾਣਾ ਖਾਈ ਜਾਂਦੇ ਆ। ਦੇਖੋ ਕਿਵੇਂ ਘੇਰਾ ਪਾਇਆ, ਧੱਕੇ ਵੱਜਣ ਡਏ ਆ ਇੱਕ ਦੂਜੇ ਨੂੰ। ਆਹ ਦੇਖੋ। ਹੁਣ ਮੈਂ ਇੱਧਰੋਂ ਘੁੰਮ ਕੇ ਆਇਆ, ਇੱਧਰੋਂ ਛੱਡ ਗਏ ਅੱਧੇ ਤੇ ਅੱਧੇ ਇਹ ਪਾਸੇ ਆ ਗਏ ਹੁਣ ਖਾਣ। ਦੇਖੋ ਕਿਵੇਂ ਭੱਜੀ ਆਂਦੇ ਪਿੱਛੇ। ਕਿਵੇਂ ਪੈਲਾਂ ਪਾਉਂਦੇ ਆ।